ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਸਵਾਗਤ ਹੈ। ਸਵੇਰ ਹੋ ਗਈ ਸੀਗੀ, ਮੈਂ ਹੁਣ ਸਵੇਰ ਦਾ ਸਾਰਾ ਕੰਮ ਜਿਵੇਂ ਕਿ ਬੱਚਿਆਂ ਦਾ ਨਾਸ਼ਤਾ ਵਗੈਰਾ ਬਣਾ ਰਹੀ ਸੀਗੀ। ਇੱਥੇ ਮੈਂ ਕੜ੍ਹੀ ਰੱਖੀ ਹੋਈ ਸੀਗੀ ਇੱਕ ਸਾਈਡ ਤੇ, ਅਤੇ ਇੱਕ ਸਾਈਡ ਤੇ ਮੈਂ ਕੜ੍ਹੀ ਵਾਸਤੇ ਜਿਹੜੇ ਪਕੌੜੇ ਬਣਾ ਰਹੀ ਸੀਗੀ। ਅਤੇ ਨਾਲ ਨਾਲ ਮੇਰਾ ਟਾਈਮ ਵੱਲ ਵੀ ਨਿਗਾਹ ਹੁੰਦੀ ਹੈ ਕਿ ਕਿੰਨਾ ਟਾਈਮ ਹੋ ਗਿਆ, ਕਿਉਂਕਿ ਫਟਾਫਟ ਮੈਂ ਸਾਰਾ ਕੰਮ ਨਿਬੇੜ ਕੇ ਮੈਂ ਬੁਟੀਕ 'ਤੇ ਵੀ ਜਾਣਾ ਹੁੰਦਾ ਵਾ। ਅਤੇ ਜੋ ਵੀ ਮੇਰੇ ਪੈਰਾਂ 'ਚ ਮਤਲਬ ਲਿਫਾਫੇ ਵਗੈਰਾ ਪਏ ਸੀ, ਉਹ ਮੈਂ ਸਾਈਡ 'ਤੇ ਕੀਤੇ, ਕਿਉਂਕਿ ਝਾੜੂ ਵੀ ਹਲੇ ਲਗਾਉਣ ਵਾਲਾ ਸੀਗਾ। ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਹੁੰਦਾ ਕਿ ਮੈਂ ਨਾਸ਼ਤਾ ਵਗੈਰਾ ਜੋ ਵੀ ਆ ਸਵੇਰੇ ਦੁਪਹਿਰ ਦਾ ਲੰਚ ਵਗੈਰਾ ਬਣਾ ਦੇਵਾਂ। ਇੱਥੇ ਚੌਲ ਭਿਗੋਏ ਹੋਏ ਸੀਗੇ, ਉਸ ਤੋਂ ਬਾਅਦ ਮੈਂ ਚੌਲ ਬਣਾ ਦੇਣੇ ਸੀਗੇ ਨਾਲ ਹੀ। ਅਤੇ ਬਸ ਇਹੀ ਹੁੰਦਾ ਕਿ ਸਵੇਰ ਦਾ ਜਿਵੇਂ ਹੈ ਨਾ ਬੱਚਿਆਂ ਵਾਸਤੇ ਸਾਰਾ ਕੁਛ ਬਣਾ ਕੇ ਜਾਣਾ ਪੈਂਦਾ ਵਾ। ਅਤੇ ਫਿਰ ਉਸ ਤੋਂ ਬਾਅਦ ਇਹ ਸਾਰਾ ਕੁਛ ਸਵੇਰ ਦੀ ਟੈਨਸ਼ਨ ਦੇ ਵਿੱਚ ਇਹੀ ਹੁੰਦਾ ਵਾ ਕਿ ਮਤਲਬ ਕੀ ਬਣਾਈਏ ਕੀ ਨਾ ਬਣਾਈਏ। ਅਤੇ ਮੈਂ ਰਾਤੀ ਲੱਸੀ ਵਗੈਰਾ ਲਿਆ ਕੇ ਰੱਖੀ ਹੋਈ ਸੀਗੀ ਅਤੇ ਸੋਚਿਆ ਸੀ ਚਲੋ ਕੜ੍ਹੀ ਬਣਾ ਦਿੰਦੇ ਹਾਂ ਬੱਚਿਆਂ ਨੂੰ। ਇੱਕ ਤਾਂ ਜਦੋਂ ਵੀ ਐਡੀਟਿੰਗ ਕਰਨੀ ਹੋਵੇ ਨਾ, ਫੋਨ ਇੰਨੇ ਆਉਂਦੇ ਨੇ ਨਾ, ਫੋਨ 'ਤੇ ਫੋਨ। ਹੁਣ ਮੈਂ ਦੋ ਤਿੰਨ ਵਾਰ ਐਡੀਟਿੰਗ, ਇੱਕ ਤਾਂ ਵੈਸੇ ਹੀ ਰੀਲ ਪਈ ਹੋਈ ਹੈ, ਵੀਡੀਓ ਪਈ ਹੋਈ ਸੀ ਐਡੀਟਿੰਗ ਕਰਨ ਨੂੰ, ਵੋਇਸ ਓਵਰ ਕਰਨ ਵਾਲੀ ਸੀਗੀ ਵਿੱਚ। ਅਤੇ ਜਦੋਂ ਵੋਇਸ ਓਵਰ ਕਰਨ ਬੈਠੋ ਉਦੋਂ ਫੋਨ 'ਤੇ ਫੋਨ, ਫੋਨ 'ਤੇ ਫੋਨ। ਬਸ ਬੁਟੀਕ ਦੇ ਕੰਮ ਦੇ ਵਿੱਚ ਇਹੀ ਹੁੰਦਾ ਵਾ ਕਿ ਹੈ ਨਾ ਆਪਣਾ ਫੋਨ ਜਿਹੜਾ ਹੈਗਾ ਉਹ ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੇ ਕਿਸੇ ਦਾ ਫੋਨ, ਕਦੇ ਕਿਸੇ ਦਾ ਫੋਨ, ਕਦੇ ਕਿਸੇ ਦਾ ਫੋਨ। ਅਤੇ ਉਵੇਂ ਮੈਨੂੰ ਨਾ ਇੱਕ ਹੈੱਡਫੋਨ ਰੱਖਣੇ ਪੈਂਦੇ ਆ, ਇਸ ਕਰਕੇ ਨਾ ਮੈਂ ਕੰਮ ਦੇ ਨਾਲ ਨਾਲ ਹੈੱਡਫੋਨ ਲਾ ਕੇ ਜਿਵੇਂ ਫੋਨ 'ਤੇ ਗੱਲ ਕਰ ਲੈਂਦੀ ਹਾਂ ਕਿ ਚਲੋ ਮੇਰਾ ਕੰਮ ਵੀ ਨਾ ਰੁਕੇ ਅਤੇ ਜੋ ਵੀ ਆਪਣੇ ਫੋਨ ਅਟੈਂਡ ਹੁੰਦੇ ਨੇ ਆਪਾਂ ਉਹ ਵੀ ਨਾਲ ਨਾਲ ਅਟੈਂਡ ਕਰੀ ਜਾਈਏ। ਇਹ ਆ ਕਿ ਹੈ ਨਾ ਮਤਲਬ ਐਵੇਂ ਲਾਈਫ ਦਾ ਨਾ ਪਤਾ ਨਹੀਂ ਲੱਗਦਾ ਹੈਗਾ, ਇੰਨੀ ਲਾਈਫ ਬਿਜ਼ੀ ਹੋ ਜਾਂਦੀ ਆ। ਅਤੇ ਬਸ ਫਿਰ ਘਰ ਦੇ ਕੰਮ ਦਿਨ ਦਾ ਦਿਨ ਮਤਲਬ ਸਵੇਰ ਹੋਈ ਸ਼ਾਮ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਸ਼ਾਮ ਹੋ ਜਾਂਦੀ ਆ, ਪਰ ਵਧੀਆ ਲੱਗਦਾ ਵਾ ਐਵੇਂ। ਇੱਥੇ ਆਟਾ ਵੀ ਆਪਣਾ ਪਿਆ ਵਾ, ਪਿਸਾ ਕੇ ਲਿਆਂਦਾ ਸੀਗਾ ਬੇਟੇ ਨੇ, ਅਮਨ ਨੇ ਪਿਸਾ ਕੇ ਲਿਆਂਦਾ ਸੀਗਾ, ਉਹ ਵੀ ਹਲੇ ਡਰਮ ਦੇ ਵਿੱਚ ਪਾਉਣਾ ਵਾ। ਅਤੇ ਇੱਥੇ ਫਟਾਫਟ ਮੈਂ ਕੜ੍ਹੀ ਵੀ ਟਾਈਮ ਲੱਗਦਾ ਹੈ ਨਾ ਕੜ੍ਹੀ ਬਣਾਉਣ ਨੂੰ ਤਾਂ, ਇਸ ਕਰਕੇ ਮੈਂ ਸਵੇਰੇ ਉੱਠਦੇ ਹੀ ਮਤਲਬ ਪਹਿਲਾਂ ਕੜ੍ਹੀ ਬਣਾ ਧਰ ਦਿੱਤੀ ਸੀਗੀ, ਉਸ ਤੋਂ ਬਾਅਦ ਬਾਕੀ ਦੇ ਕੰਮ ਕਰਾਂਗੀ। ਅਤੇ ਬਸ ਚਲੋ ਜੀ, ਬਸ ਇਹੀ ਹੁੰਦਾ ਕਿ ਨਾਲ ਦੇ ਨਾਲ ਜਿਹੜਾ ਸਮਾਨ ਸਮੇਟਿਆ ਜਾਵੇ, ਨਾਲ ਨਾਲ ਸਮੇਟ ਦਿੰਦੀ ਹੁੰਦੀ ਹਾਂ ਚੱਕ ਕੇ। ਇੱਥੇ ਮੈਂ ਕੱਪੜਿਆਂ ਵਾਲੀ ਮਸ਼ੀਨ ਵੀ ਲਾਈ ਹੋਈ ਸੀਗੀ, ਕੱਪੜੇ ਧੋਣ ਵਾਲੇ ਪਏ ਹੋਏ ਸੀਗੇ, ਅਤੇ ਉਹ ਵੀ ਨਾਲ ਨਾਲ ਮੈਂ ਇਹ ਵੀ ਮਤਲਬ ਮੈਨੂੰ ਹੁੰਦਾ ਕਿ ਇੱਕ ਕੰਮ ਦੇ ਨਾਲ ਨਾਲ ਮੈਂ ਦੋ ਤਿੰਨ ਕੰਮ ਇਕੱਠੇ ਕਰ ਦਿੰਦੀ ਹੁੰਦੀ ਹਾਂ।
ਤੁਹਾਡਾ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਵੇਰੇ ਆਪਾਂ ਸਾਰਾ ਘਰ ਦਾ ਕੰਮ ਕਰਕੇ ਬੁਟੀਕ ਤੇ ਆ ਗਏ ਹਾਂ ਤੇ ਅੱਜ ਮੈਂ ਪਾਇਆ ਸੀਗਾ ਇਹ ਵਾਲਾ ਸੂਟ, ਜਾਰਜਟ ਦਾ ਸੂਟ ਆ, ਪ੍ਰਿੰਟਡ ਸੂਟ, ਬਾਕਸ ਪਲੀਟ ਦੇ ਨਾਲ। ਸਾਰਾ ਨੀਚੇ ਸਲਵਾਰ ਤੇ ਮਸ਼ੀਨ ਦਾ ਕੰਮ ਹੋਇਆ ਹੋਇਆ ਵਾ। ਟੇਢੀ ਕਿਉਂ ਕਰਤੀ ਆ?
ਸੂਟ ਦਿਖਾਉਣ ਲਈ।
ਅੱਛਾ, ਕੱਟਣੀ ਪੈਣੀ ਹੈ ਵਿੱਚੋਂ ਵਾਇਸ ਮੇਰੀ ਉਹ ਮੈਂ ਕਟਿੰਗ ਕਰ ਲਾਂ।
ਕੋਈ ਗੱਲ ਨਹੀਂ, ਬਾਕੀ ਬਾਕੀ ਵੀ ਤਾਂ ਪਾਉਂਦੇ ਹੀ ਆ।
ਤੇ ਨੀਚੇ ਇਹਦੇ ਮਸ਼ੀਨ ਦਾ ਕੰਮ ਹੋਇਆ ਹੋਇਆ ਵਾ, ਸਾਰਾ ਸਿੰਗਲ ਟਾਂਕੇ ਦੇ ਵਿੱਚ ਕੰਮ ਹੋਇਆ ਵਾ। ਤੇ ਨਾਲ ਇਹਦੇ ਬਣਾਈਆਂ ਹੋਈਆਂ ਮੈਂ ਪਫ ਸਲੀਵਸ ਤੇ ਇੱਥੇ ਪਤਲੀ ਜਿਹੀ ਲੈਸ ਲਗਾਈ ਹੋਈ ਆ ਪਿੰਕ ਕਲਰ ਦੀ, ਨਾਲ ਬਣਾਇਆ ਹੋਇਆ ਇਹ ਟਾਈ ਐਂਡ ਡਾਈ ਦੁਪੱਟਾ।
ਜਿਹੜਾ ਦੁਪੱਟਾ ਵਾ ਟਾਈ ਐਂਡ ਡਾਈ ਕਰਾਇਆ ਵਾ। ਪਹਿਲਾਂ ਜਿਹੜਾ ਡਾਇਰ ਨੇ ਇਹ ਦੁਪੱਟਾ ਮੇਰਾ ਖਰਾਬ ਕਰ ਦਿੱਤਾ ਸੀ, ਗ੍ਰੀਨ ਕਲਰ ਬਹੁਤ ਜ਼ਿਆਦਾ ਪਾ ਦਿੱਤਾ ਸੀਗਾ। ਹਲੇ ਵੀ ਥੋੜਾ ਜਿਹਾ ਗ੍ਰੀਨ ਕਲਰ ਜ਼ਿਆਦਾ ਵਾ, ਪਰ ਠੀਕ ਆ। ਤੇ ਸਾਰੇ ਦੱਸਿਓ ਮੇਰੀ ਕਟਿੰਗ ਸਹੀ ਲੱਗਦੀ ਆ ਜਾਂ ਪਹਿਲਾਂ ਸਹੀ ਲੱਗਦਾ ਸੀਗਾ? ਉਹ ਤਾਂ ਮੇਰੇ ਵਾਲ ਹੀ ਇੰਨੇ ਇੰਨੇ ਕੁ ਸੀਗੇ ਤਾਂ ਮੈਂ ਕਟਿੰਗ ਕਰਾ ਦਿੱਤੀ। ਤੇ ਬੁਟੀਕ ਤੇ ਆ ਕੇ ਹੁਣ ਸਭ ਤੋਂ ਪਹਿਲਾਂ ਇਹਦੀ ਕਟਿੰਗ ਕੀਤੀ ਹੈ। ਪਹਿਲਾਂ ਤਾਂ ਲਾਈਟ ਹੀ ਨਹੀਂ ਆਈ ਹੈਗੀ ਕਾਫੀ ਦੇਰ, ਤੇ ਹੁਣ ਲਾਈਟ ਆਈ ਹੈ ਕਿਉਂਕਿ ਪ੍ਰੈਸ ਤੋਂ ਬਿਨਾਂ ਕੱਪੜਿਆਂ ਦੀ ਕਟਿੰਗ ਨਹੀਂ ਹੁੰਦੀ। ਮੈਨੂੰ ਸਾਹ ਚੜ ਗਿਆ। ਤੇ ਹੁਣ ਇਹ ਵਾਲੀ ਸੂਟ ਦੀ ਕਟਿੰਗ ਕੀਤੀ ਆ, ਹਰਪ੍ਰੀਤ ਬਣਾਊਗੀ ਸੂਟ ਇਹ ਵਾਲਾ, ਤੇ ਆਪਾਂ ਹੁਣ ਇਹਨੂੰ ਕਟਿੰਗ ਕਰਕੇ ਦਿੰਦੇ ਆ। ਸਲਵਾਰ ਇਹ ਘਰੋਂ ਬਣਾ ਕੇ ਵੀ ਆਊਗੀ। ਬਾਕੀ ਤੁਸੀਂ ਬਣੇ ਰਹੀਓ ਬਲੌਗ ਦੇ ਨਾਲ, ਆਪਾਂ ਅੱਗੇ ਜੋ ਹੋਇਆ ਕੰਟੀਨਿਊ ਕਰਦੇ ਆ ਜਿਵੇਂ ਟਾਈਮ ਲੱਗਿਆ ਹੈ। ਨੇ ਕਿਹਾ ਵਾ ਤੁਸੀਂ ਥੋੜਾ ਜਿਹਾ ਹੌਲੀ ਬੋਲੋ, ਮੈਂ ਬਹੁਤ ਜ਼ਿਆਦਾ ਫਾਸਟ ਬੋਲਦੀ ਪਈ ਆ। ਤੇ ਹੁਣ ਆਪਾਂ ਹੌਲੀ ਬੋਲ ਕੇ ਤੁਹਾਨੂੰ ਦੱਸਦੇ ਆ। ਇਹ ਸੂਟ ਦੇ ਮੈਂ ਪਹਿਲੇ ਹੀ ਮਤਲਬ ਲਾਈਨਿੰਗ ਪਹਿਲਾਂ ਕੱਟ ਲਿੱਤੀ ਆ ਤੇ ਹੁਣ ਫਰੰਟ ਪੱਲਾ ਕੱਟ ਲਿੱਤਾ ਵਾ। ਫਰੰਟ ਪੱਲੇ ਤੋਂ ਬਾਅਦ ਆਪਾਂ ਬੈਕ ਪੱਲਾ ਕੱਟਾਂਗੇ ਤੇ ਫਿਰ ਉਸ ਤੋਂ ਬਾਅਦ ਕੱਟਾਂਗੇ ਸਲਵਾਰ। ਕੈਂਚੀ ਮੇਰੀ ਗਾਇਬ ਹੋ ਗਈ, ਹੱਸ ਕੇ ਗਈ ਆ। ਆਪਾਂ ਕਟਿੰਗ ਕਰਕੇ ਫਟਾਫਟ ਹਰਪ੍ਰੀਤ ਨੂੰ ਬਿਠਾਈਏ, ਨਹੀਂ ਇਹਨੇ ਸੋ ਜਾਣਾ। ਮੇਰੀ ਕਟਿੰਗ ਜ਼ਰੂਰ ਦੱਸ ਦਿਓ, ਮੇਰੀ ਕਟਿੰਗ ਕਿਵੇਂ ਲੱਗਦੀ ਪਈ ਆ। ਤੇ ਤੁਸੀਂ ਵੀ ਜੇ ਇੰਸਟਾਗ੍ਰਾਮ ਦੀ ਆਈਡੀ ਮੈਂ ਨੀਚੇ ਮੈਂਸ਼ਨ ਕਰ ਦਾਂਗੀ, ਤੁਸੀਂ ਉਸ ਆਈਡੀ ਤੇ ਜਾ ਕੇ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਜੇ ਕਿਸੇ ਨੇ ਕਮਲ ਪਟਿਆਲਾ ਦਾ ਸੂਟ ਨਹੀਂ ਦੇਖਿਆ ਹੈਗਾ, ਤੁਸੀਂ ਉਹਨਾਂ ਦੀ ਆਈਡੀ ਤੇ ਜਾ ਕੇ ਕਮਲ ਪਟਿਆਲੇ ਦਾ ਸੂਟ ਦੇਖ ਸਕਦੇ ਹੋ। ਉਹ ਮੈਂ ਹੀ ਉਹਨਾਂ ਨੂੰ ਭੇਜਿਆ ਸੀ। ਜੇ ਸੇਮ ਸੂਟ ਉਸ ਤਰ੍ਹਾਂ ਦਾ ਬਣਾਉਣਾ ਵਾ ਤੇ ਉਹ ਸੂਟ ਵੀ ਸੇਮ ਬਣ ਜਾਏਗਾ। ਆਪਾਂ ਆਰਡਰ ਤੇ ਉਹ ਵਾਲਾ ਸੂਟ ਤਿਆਰ ਕਰ ਦਾਂਗੇ।
ਹਾਂਜੀ, ਹੁਣ ਮੈਂ ਘਰੇ ਆ ਗਈ ਸੀਗੀ ਤੇ ਹੁਣ ਬਣਾਉਣ ਲੱਗੇ ਹਾਂ ਆਪਾਂ ਰਾਤ ਦਾ ਡਿਨਰ। ਰਾਤ ਦੇ ਡਿਨਰ ਵਿੱਚ ਜੀਰੇ ਵਾਲੇ ਚਾਈ ਚਾਵਲ ਬਣਾਉਣ ਲੱਗੀ ਹਾਂ, ਤੜਕੇ ਵਾਲੇ। ਤੇ ਬੱਚੇ ਕਹਿੰਦੇ ਉਹੀ ਖਾਣੇ ਆ ਤੇ ਫਿਰ ਉਹੀ ਬਣਾਉਣ ਲੱਗੀ ਹਾਂ। ਸਵੇਰੇ ਬਣਾਏ ਸੀ ਆਪਾਂ ਕੜੀ ਚਾਵਲ, ਫਿਰ ਹੁਣ ਚਾਵਲ ਹੀ ਖਾਣੇ ਆ ਇਹਨਾਂ ਨੇ। ਤੇ ਬਸ ਹੁਣ ਫਿਰ ਡਿਨਰ ਬਣਾ ਲਾਂਗੇ। ਤੇ ਨਾਲ ਹੀ ਆਪਾਂ ਹੁਣ ਇੱਥੇ ਆਪਣੇ ਬਲੌਗ ਦਾ ਜਿਹੜਾ ਹੈਗਾ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਹੁਣ ਕੱਲ ਨਵੀਂ ਸ਼ੁਰੂਆਤ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਸ।